ਆਂਢ ਗੁਆਂਢ ਦੇ ਵਿੱਚ ਓਏ ਸਦਾ ਬਣਾ ਕੇ ਰੱਖੀਦੀ, ਪਿੰਡ ਦੀ ਹੋਵੇ ਧੀ ਨਾ ਮਾੜੀ ਨਿਗਾਹ ਵੀ ਰੱਖੀਦੀ। ਬਿਨਾਂ ਪੁੱਛਿਆਂ ਕਦੇ ਬੇਗਾਨੀ ਪੌੜੀ ਚੜ੍ਹੀਏ ਨਾ, ਬਿਨਾਂ ਸੋਚਿਆਂ ਕਦੇ ਗਵਾਹੀ ਝੂਠੀ ਭਰੀਏ ਨਾ। ਗਰੀਬ ਬੰਦੇ ਦੇ ਉੱਤੇ ਵੀ ਕਦੇ ਰੋਹਬ ਜਮਾਈਏ ਨਾ, ਪੁੱਤ ਬੇਗਾਨਾ ਕਦੇ ਕਿਸੇ ਦਾ ਨਸ਼ੇ ਤੇ ਲਾਈਏ ਨਾ। ਅੰਦਰ ਹੋਵੇ ਸੱਚ ਕਦੇ ਵੀ ਕਿਸੇ ਤੋਂ ਡਰੀਏ ਨਾ, ਬਿਨਾਂ ਸੋਚਿਆਂ ਕਦੇ ਗਵਾਹੀ ਝੂਠੀ ਭਰੀਏ ਨਾ। ਹੋ ਜਿੱਡੀ ਹੋਵੇ ਚਾਦਰ ਓਨਾ ਪੈਰ ਪਸਾਰੀਦਾ, ਖਿਆਲ ਕਦੇ ਨੀ ਭੁੱਲੀਦਾ ਓਏ ਪਿਓ ਦੀ ਪੱਗ ਦਾੜ੍ਹੀ ਦਾ। ਬਿਨਾਂ ਬੁਲਾਇਆਂ ਕਦੇ ਕਿਸੇ ਦੇ ਘਰ ਵੀ ਵੜੀਏ ਨਾ, ਬਿਨਾਂ ਸੋਚਿਆਂ ਕਦੇ ਗਵਾਹੀ ਝੂਠੀ ਭਰੀਏ ਨਾ। ਰੰਡੀ ਤੀਵੀਂ ਦੇ ਘਰ ਵੀ ਨੀ ਕਦੇ ਬਹੁਤਾ ਜਾਈਦਾ, ਹੋਵੇ ਚੁਗਲਖੋਰ ਜੇ ਬੰਦਾ ਨੀ ਕਦੇ ਯਾਰ ਬਣਾਈਦਾ। ਦੇਖ ਚੜ੍ਹਾਈ ਲੋਕਾਂ ਦੀ ਕਦੇ ਐਵੇਂ ਸੜੀਏ ਨਾ, ਬਿਨਾਂ ਸੋਚਿਆਂ ਕਦੇ ਗਵਾਹੀ ਝੂਠੀ ਭਰੀਏ ਨਾ। ਵਿਆਹ ਕਰਵਾ ਕੇ ਕਦੇ ਕਿਸੇ ਦੀ ਧੀ ਨਾ ਛੱਡੀਦੀ, ਕੰਨਿਆ ਹੋਵੇ ਕੁਆਰੀ ਕਦੇ ਵੀ ਗਾਲ੍ਹ ਨੀ ਕੱਢੀਦੀ। ਦਾਨ ਕਰਨ ਦੇ ਵੇਲੇ ਵੀ ਕਦੇ ਕਿੜਕਿੜ ਕਰੀਏ ਨਾ, ਬਿਨਾਂ ਸੋਚਿਆਂ ਕਦੇ ਗਵਾਹੀ ਝੂਠੀ ਭਰੀਏ ਨਾ। ਹੋ ਲੱਖੀ ਰੱਬ ਦੇ ਕੋਲੋਂ ਡਰੀਏ, ਬੋਲ ਕਦੇ ਉੱਚਾ ਬੋਲੋ ਨਾ। ਹੋਵੇ ਪੁਲਸੀਆ ਯਾਰ ਭੇਦ ਕਦੇ ਦਿਲ ਦਾ ਖੋਲੋ ਨਾ। ਖੁੰਡ ਮੋੜਨ ਵਾਲੇ ਅੱਡੇ ਤੇ ਕਦੇ ਬਹੁਤਾ ਖੜੀਏ ਨਾ, ਬਿਨਾਂ ਸੋਚਿਆਂ ਕਦੇ ਗਵਾਹੀ ਝੂਠੀ ਭਰੀਏ ਨਾ, ਬਿਨਾਂ ਸੋਚਿਆਂ ਕਦੇ ਗਵਾਹੀ ਝੂਠੀ ਭਰੀਏ ਨਾ।